ਅੱਜ ਲਾਸਟ ਪਾਣੀ ਚੱਲ ਰਿਹਾ, ਅੱਜ ਖਤਮ ਹੋ ਜੂ।
ਠੀਕ ਹੈ।
ਤੇ ਅੱਜ ਤੋਂ ਲਾ ਲਾ ਵੀ 10 ਦਿਨਾਂ ਤੱਕ ਵਧੀਆ ਮਸ਼ੀਨ ਬਣ।
ਕਿਵੇਂ ਲੱਗਦਾ ਐਤਕੀਂ ਪਹਿਲਾਂ ਨਾਲੋਂ?
ਬਹੁਤ ਫਰਕ ਆ।
ਦੇਖਣ ਨੂੰ ਫਸਲ ਨੂੰ ਕਿਵੇਂ ਕੁ ਲੱਗਦਾ ਵੀ ਕਿੰਨਾ ਕੁ ਫਰਕ ਪੈ ਰਿਹਾ?
ਖਾਸਾ ਹੀ ਫਰਕ ਆ ਅੱਗੇ ਨਾ। ਹੁਣ ਇਹਦਾ 5, 4, 10% ਦਾ ਯਾਰ ਦੂਜੇ ਨੂੰ ਘੱਟ ਨਿਕਲੂ ਨਿਕਲੂ।
ਹਾਂ, ਉਹ ਤਾਂ ਦੇਖੋ ਉਹਨਾਂ ਕੁ ਹਾਂ।
ਉਹ ਤਾਂ ਆਪਾਂ ਮੰਨਦੇ ਆ। ਹੁਣ ਚੱਲ ਆਪਾਂ ਬਾਹਲਾ ਕਿਸੇ ਨੇ ਅੱਗੇ ਵੀ ਹਰ ਇੱਕ ਵੀਡੀਓ 'ਚ ਆਪਾਂ ਦੱਸ ਹੀ ਚੁੱਕੇ ਵੀ ਆਪਾਂ ਇਹਦੇ 'ਚ ਇੱਕ ਤੇਲੇ ਵਾਲੀ ਸਪਰੇਅ ਕਰਤੀ ਸੀ, ਇੱਕ ਕੱਖਾਂ ਵਾਲੀ ਪਾਈ ਦੀ, ਹੋਰ ਤਾਂ ਆਪਾਂ ਕੁਝ ਨਹੀਂ ਪਾਇਆ ਇਹ 'ਚ।
ਠੀਕ ਹੈ।
ਤੇ ਬਾਕੀ
ਦੱਸਾਂਗੇ ਵੀ ਇਹ ਨਿਕਲੀ ਸਾਡੀ ਵਿੱਘੇ ਚੋਂ ਜਾਂ
ਯਾਰ ਜੇ 6 ਕੁਇੰਟਲ ਦੀ ਜੀਰੀ ਆਪਣੀ ਨਿਕਲਦੀ ਆ, ਆਪਾਂ ਮੂਹਰੇ ਆ।
ਠੀਕ ਹੈ। ਆਪਾਂ ਦੂਜਿਆਂ ਨਾਲੋਂ ਮੂਹਰੇ ਆ।
ਹਾਂ।
ਠੀਕ ਹੈ।
ਕਿਉਂ ਖਰਚਾ ਆਪਣਾ ਹਰ ਫਸਲ ਤੇ ਅੱਗੇ ਨੂੰ ਘਟ ਰਿਹਾ ਹੁਣ।
ਹਾਂ, ਵੱਧਦਾ ਨਹੀਂ ਹੈਗਾ।
ਹਾਂ, ਪਹਿਲਾਂ ਪਹਿਲਾਂ ਤਾਂ ਹੋਇਆ ਬਹੁਤ।
ਠੀਕ ਹੈ।
ਪਹਿਲਾਂ ਆਪਾਂ ਘੱਟ ਵਾਲੀਆਂ ਸਪਰੇਹਾਂ ਕਰਤੀਆਂ ਸੀ, ਘੱਟੋ ਘੱਟ ਮਨ ਗਿਣਤੀ ਨਹੀਂ ਕੋਈ ਤੋਂ ਪਹਿਲਾਂ ਹੀ ਇੰਨੀਆਂ ਕਰਦੇ ਸੀ।
ਠੀਕ ਹੈ।
ਐਤਕੀਂ ਇੱਕ ਸਪਰੇਅ ਹੀ ਕਰਨ ਲੱਗੇ ਸੀ, ਉਹ ਉੱਥੇ ਜਾ ਕੇ ਬੰਦ ਕਰਤੀ।
ਠੀਕ ਹੈ, ਵੀ ਕਰਨੀ ਹੀ ਨਹੀਂ ਹੈਗੀ।
ਹਾਂ, ਨਾ ਮੀਂਹ ਪੈ ਗਿਆ, ਇੱਕ ਨਾ ਕਰਨ ਲੱਗੇ ਸੀ।
ਅੱਛਾ, ਮੀਂਹ ਪੈਣ ਕਰਕੇ ਆਪਾਂ ਨੂੰ ਬੰਦ ਕਰਨੀ।
ਮੀਂਹ ਪੈ ਹੈਗਾ ਕੋਈ ਆਪਣੇ ਖੇਤ 'ਚ ਖਰੀਦਣਾ?
ਨਹੀਂ ਹੈ।
ਫੇਰ?
ਇਹ ਚੀਜ਼ ਦਾ ਫਰਕ ਤਾਂ ਬਹੁਤ ਹੈ।
ਕਿਸਾਨ ਨੂੰ ਕੁਛ ਕਰਨ ਦੀ ਲੋੜ ਨਹੀਂ, ਕਿਸਾਨ ਆਪਦੀ ਇੱਥੋਂ ਖੇਤੀ ਤੋਂ
ਠੀਕ ਹੈ।
ਪੂਰੇ ਸਾਰੇ ਕਾਹੇ ਦੀਆਂ ਗੋਡੀਆਂ ਲਵਾ ਸਕਦਾ।
ਕੱਲੀ ਖੇਤੀ ਤੋਂ, ਜੇ ਸਹੀ ਤਰੀਕੇ ਨਾਲ ਚੱਲੇ।
ਕੱਲੀ ਖੇਤੀ ਤੋਂ।
ਠੀਕ ਹੈ।
ਹੁਣ ਐ ਲਾ ਲਾ, ਬੀਜਣ ਤੋਂ ਲੈ ਕੇ ਵੱਢਣ ਤੱਕ ਕਿੰਨੀ ਮਸ਼ੀਨਰੀ ਵਰਤਦੇ ਅਸੀਂ।
ਬਿਲਕੁਲ ਜੀ।
ਹਾਂ।
ਤੇ ਇੱਕ ਤੇਲੇ ਦੀ ਕਰਨ ਦੀ ਕੀ ਲੋੜ ਪਈ ਸੀ ਤੁਹਾਨੂੰ ਇੰਨਾ?
ਉਹ ਬਸ ਯਾਰ ਇੱਕ ਤੀ ਐ ਸੀ, ਤੇਲਾ ਤਾਂ ਆਪਣੇ ਜੇ ਤੇਲਾ ਪਿਆ ਹੋਵੇ ਦੱਗੀਆਂ ਲੀਹਦੀਆਂ ਨੇ।
ਠੀਕ ਆ।
ਕਿਤੇ ਵੀ ਇੱਕ ਵੀ ਦੱਗੀ, ਤੇਲਾ ਉਦੋਂ ਵੀ ਹੈ ਨਹੀਂ ਸੀ।
ਠੀਕ ਹੈ।
ਉਦੋਂ ਕਿ ਕੇਰਾਂ ਸਾਰੇ ਹੀ ਚੱਲ ਮੈਨੂੰ ਵੀ ਵਿੱਚ ਕਹਿਣ ਲੱਗ ਗਏ, ਕਹਿੰਦੇ ਯਾਰ ਤੂੰ ਜੀਰੀ ਤੇਰੀ ਵਧੀਆ ਹੈਗੀ, ਇੱਕ ਸਪਰੇਅ ਕਰ ਦੇ, ਚੱਲ ਕਹਿੰਦੇ ਤੇਲੇ ਵਾਲਾ ਕਿਹੜਾ ਕੋਈ ਇੱਕ ਤਾਂ ਹੋਰ ਆ।
ਠੀਕ ਹੈ।
ਹੁਣ ਜੀਰੀ ਆਪਣੀ ਕਿਹੜਾ ਆਰਗੈਨਿਕ ਚ ਤਾਂ ਇਹ ਵਿਕਣੀ ਨਹੀਂ।
ਵਿਕਣੀ ਨਹੀਂ, ਹਾਂ, ਵਿਕਣੀ ਤਾਂ।
ਆਰਗੈਨਿਕ ਵਾਲਾ ਕਿਹੜਾ ਲੈਂਦਾ? ਦੂਜੀ ਗੱਲ ਹੁਣ ਜਿਹੜੀ ਆਪਾਂ ਸਪਰੇਅ ਕਰਦੇ ਥੱਲੇ ਤਾਂ ਡਿੱਗਦੀ ਨਹੀਂ ਤੇਲੇ ਵਾਲੀ ਤਾਂ।
ਹਾਂ।
ਉਹਦਾ ਮਨ ਸੋਚ ਹੁੰਦੀ ਤੀ, ਉਹ ਕਰ ਵੀ ਦਿੱਤਾ। ਅਗਲਾ ਹਰੇਕ ਕਹਿੰਦਾ ਨਹੀਂ ਕਿਹੜਾ ਆਖੇ ਲੱਗਦਾ।
ਹਾਂ।
ਆਪਾਂ ਮੰਨ ਕੇ ਚੱਲੇ ਤੀ ਵੀ ਆਪਾਂ ਜਿਹੜਾ ਕੁਛ ਹੋਊ ਹੋਏ ਤੀ ਉਹ ਆ ਖੜੀ ਹੈ ਜੀਰੀ ਤੇਰੇ ਸਾਹਮਣੇ।
ਬਿਲਕੁਲ, ਜਮਾਂ ਬਿਲਕੁਲ।
ਝਾੜ ਵੀ ਦੱਸਾਂ ਇਹਦੀ ਕਿੰਨਾ ਨਿਕਲਦਾ।
ਜਿੱਦਣ ਆਪਾਂ ਵੱਢਾਂਗੇ ਉਦਣ ਆਪਾਂ ਵੀਡੀਓ।
ਅਗਲੀ ਵਾਰ ਨੂੰ ਇਹਦੂੰ ਵਧੂਗਾ ਹੀ ਭੋਰਾ, ਘਟਦਾ ਨਹੀਂ।
ਘਟਦਾ ਨਹੀਂ।
ਕਿਉਂ ਇਹ ਕੀ ਜਿਹੜਾ ਦੇਸੀ ਰੇਹ ਪਾਉਣੇ ਆਪਾਂ, ਇਹ 3 ਸਾਲ ਤੱਕ ਕੰਮ ਕਰਦਾ ਰਹਿੰਦਾ।
ਠੀਕ ਹੈ। ਠੀਕ ਹੈ, ਪਾਉਣਾ ਆਪਾਂ ਹਰ ਸਾਲ ਹੈਗਾ ਹੀ ਹੈਗਾ।
ਪਾਉਣਾ ਆਪਾਂ ਹਰ, ਐਤਕੀਂ ਤਾਂ ਆਪਾਂ ਐਤਕੀਂ ਜ਼ਿਆਦਾ ਦੇਸੀ ਰੇਹ ਤਾਂ ਐਤਕੀਂ ਪਾਇਆ।
ਠੀਕ ਆ।
ਫੁੱਲ ਜਿੰਨਾ ਆਪਾਂ ਵਿੱਘਾ ਟਰਾਲੀ ਪਾਤੀ ਤੀ ਐਤਕੀਂ।
ਠੀਕ ਆ।
ਤੇ ਇਹਨੇ ਹੁਣ ਅਗਲੇ ਸਾਲ ਨੂੰ ਤਾਂ ਫੇਰ ਪਤਾ ਅਗਲੇ ਸਾਲ।
ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Gogi Tibbe Wala ਤੇ। ਸੋ ਦੋਸਤੋ, ਅਕਸਰ ਵੀਡੀਓ ਪਾਉਂਦਾ ਰਹਿਣਾ ਮੈਂ ਮੇਰੇ ਚਾਚੇ ਦੀਆਂ, ਜੱਸੀ ਦੀਆਂ, ਜਿਹੜਾ ਆਰਗੈਨਿਕ ਖੇਤੀ ਦੇ ਵੱਲ ਪੂਰਾ ਰੀਝ ਦੇ ਨਾਲ ਚੱਲਿਆ ਹੋਇਆ। ਪਿਛਲੇ 3 ਸਾਲਾਂ ਤੋਂ ਉਹਨੇ ਆਪਣੇ ਖੇਤ ਦੇ ਵਿੱਚ ਕੋਈ ਰੇਹ ਜਾਂ ਸਪਰੇਅ ਜਾਂ ਯੂਰੀਆ ਵਗੈਰਾ ਜਾਂ ਡਾਇਆ ਵਗੈਰਾ ਕੋਈ ਨਹੀਂ ਪਾਇਆ। ਸੋ ਉਹਦੇ ਨਾਲ ਗੱਲਬਾਤ ਕਰਦੇ ਹੁੰਦੇ ਆ ਖੇਤੀ ਦੇ ਬਾਰੇ ਦੇ ਵਿੱਚ। ਤੇ ਇੱਧਰ ਮੇਰੇ ਪਿੱਛੇ ਉਹਨਾਂ ਦੀ ਜੀਰੀ ਖੜੀ ਆ, ਪੱਕਣ ਤੇ ਆ ਚੁੱਕੀ ਆ ਫਸਲ। ਤੇ ਫਸਲ ਦੀ ਤੁਸੀਂ ਖੂਬਸੂਰਤੀ ਦੇਖੋ ਵੀ ਪੂਰੇ ਦਾ ਪੂਰਾ ਖੇਤ ਆ ਜਿਹੜਾ, ਉਹ ਪੂਰੇ ਦਾ ਪੂਰਾ ਖੇਤ ਇੱਕ ਬਰਾਬਰ ਆ। ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਜਿਹੜਾ ਗਾ ਪੌਦਾ ਵੀ ਉੱਚਾ ਜਾਂ ਨੀਵਾਂ ਹੋਵੇ, ਬਹੁਤ ਸੋਹਣਾ ਜਿਹੜਾ ਹੈਗੀ ਆ, ਲੱਗ ਰਹੀ ਆ। ਸੋ ਚਾਚੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਪੁੱਛਦੇ ਆ ਚਾਚੇ ਨੇ ਵੀ ਐਤਕੀਂ ਕਿੰਨਾ ਰੇਹ ਸਪਰੇਅ ਜਾਂ ਕੋਈ ਚੀਜ਼ ਕੀ ਕੀ ਵਰਤੀ ਆ ਇਹਦੇ ਵਿੱਚ, ਕਿਉਂਕਿ ਆਰਗੈਨਿਕ ਖੇਤੀ ਨੂੰ ਪਹਿਲ ਦਿੰਦੇ ਨੇ। ਸੋ ਅਸੀਂ ਧੰਨਵਾਦ ਵੀ ਕਰਦੇ ਹਾਂ। ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਲੋਟ ਆ? ਚਿੱਤ ਕਿਵੇਂ ਆ? ਠੀਕ ਠਾਕ? ਮਾੜਾ ਉੱਚੀ ਬੋਲ ਪਿਆ ਕਰ, ਤੇਰੇ ਮੂੰਹ 'ਚ ਤਾਂ ਨਹੀਂ ਕੁਛ ਪਾਇਆ ਕਿਸੇ ਨੇ?
ਉਹ ਚੌਲ ਖਾਂਦਾ ਸੀ।
ਚੌਲ ਖਾਇਆ, ਆਪਦੀ ਜੀਰੀ ਬਣਾ ਕੇ ਆਪ ਹੀ ਖਾਈ ਜਾਂਦਾ ਹੈ। ਤੋ ਕਿਵੇਂ ਚਾਚਾ, ਕਿਵੇਂ ਲੱਗ ਰਹੀ ਐ ਐਤਕੀਂ ਫਸਲ?
ਬਾਗੋ ਬਾਗ।
ਹੁਣ ਕਿੱਦਣੇ ਵੱਢਣੀ, ਕਿੱਦਣੇ ਆ?
ਵੱਢਾਂਗੇ ਆਪਾਂ ਇਹ ਦੀਵਾਲੀ ਤੋਂ ਦੂਏ ਦਿਨ ਜਾਂ ਤੀਏ ਦਿਨ।
ਅੱਛਾ, ਦੀਵਾਲੀ ਤੋਂ ਦੂਏ ਤੀਏ ਦਿਨ।
ਹਾਂ, ਕਿਉਂ ਪਿਛਲੀ ਵਾਰ ਆਪਾਂ ਇੱਕ ਉਹ ਕਰ ਗਏ ਸੀਗੇ, ਧੋਖਾ ਖਾ ਗਏ ਸੀ ਮੰਨ।
ਠੀਕ ਹੈ।
ਪਾਣੀ ਪਹਿਲਾਂ ਬੰਦ ਹੋ ਗਿਆ ਸੀ, ਜੀਰੀ ਲੇਟ ਵੱਢੀ ਗਈ।
ਠੀਕ ਹੈ।
ਆਪਣਾ ਵਾਹਣ ਖੁਸ਼ਕ ਹੋ ਗਿਆ ਸੀ ਕਣਕ।
ਖੁਸ਼ਕ ਹੋ ਗਿਆ ਸੀ ਕਣਕ, ਜਦੋਂ ਆਪਾਂ ਪਿਛਲੀ ਵੀਡੀਓ ਪਾਈ ਸੀ।
ਹਾਂ, ਐਤਕੀਂ ਹੁਣ ਅੱਜ ਲਾਸਟ ਪਾਣੀ ਚੱਲ ਰਿਹਾ, ਅੱਜ ਖਤਮ ਹੋ ਜੂ।
ਠੀਕ ਹੈ।
ਤੇ ਅੱਜ ਤੋਂ ਲਾ ਲਾ ਵੀ 10 ਦਿਨਾਂ ਤੱਕ ਵਧੀਆ ਮਸ਼ੀਨ ਬਣ।
ਕਿਵੇਂ ਲੱਗਦਾ ਐਤਕੀਂ ਪਹਿਲਾਂ ਨਾਲੋਂ?
ਬਹੁਤ ਫਰਕ ਆ।
ਦੇਖਣ ਨੂੰ ਫਸਲ ਨੂੰ ਕਿਵੇਂ ਕੁ ਲੱਗਦਾ ਵੀ ਕਿੰਨਾ ਕੁ ਫਰਕ ਪੈ ਰਿਹਾ?
ਖਾਸਾ ਹੀ ਫਰਕ ਆ ਅੱਗੇ ਨਾ। ਹੁਣ ਆਹ 5, 4, 10% ਦਾ ਯਾਰ ਦੂਜੇ ਨਾਲੋਂ ਘੱਟ ਨਿਕਲੂ ਨਿਕਲੂ।
ਹਾਂ, ਉਹ ਤਾਂ ਦੇਖੋ ਓਨਾ ਕੁ ਹਾਂ।
ਉਹ ਤਾਂ ਆਪਾਂ ਮੰਨਦੇ ਹਾਂ। ਹੁਣ ਚੱਲ ਆਪਾਂ ਬਾਹਲਾ ਕਿਸੇ ਨੇ ਅੱਗੇ ਵੀ ਹਰ ਇੱਕ ਵੀਡੀਓ 'ਚ ਆਪਾਂ ਦੱਸ ਹੀ ਚੁੱਕੇ ਵੀ ਆਪਾਂ ਇਹਦੇ 'ਚ ਇੱਕ ਤੇਲੇ ਵਾਲੀ ਸਪਰੇਅ ਕਰਤੀ ਤੇ ਇੱਕ ਕੱਖਾਂ ਵਾਲੀ ਪਾਈ ਤੀ, ਹੋਰ ਤਾਂ ਆਪਾਂ ਕੁਝ ਨਹੀਂ ਪਾਇਆ ਇਹ 'ਚ।
ਠੀਕ ਹੈ।
ਤੇ ਬਾਕੀ ਬਾਹਲਾ ਫਰਕ ਪੈ ਗਿਆ ਐਤਕੀਂ ਤਾਂ।
ਠੀਕ ਹੈ।
ਬਹੁਤ ਫਰਕ
ਆ। ਲੈ ਵੀ ਆਹ ਫਸਲ ਆ, ਨਾਲ ਵਾਲੀ ਫਸਲ ਆ।
ਬਸ ਆਹ ਜਿਹੋ ਜਿਹਾ ਪਹਾੜ, ਇਹ ਜੀਰੀ ਪੂਸਾ 44 ਹੈ। ਆਪਣੀ 1609 ਆ।
ਤੇ ਆਹ ਜਿਹੜੀ ਫਸਲ ਆ ਇੱਧਰ, ਇਹ ਰੇਹ ਸਪਰੇਅ ਵਾਲੀ ਆ, ਜਿਹਦੇ ਵਿੱਚ ਪ੍ਰੋਪਰ ਬਾਈ ਹੁਣਾਂ ਨੇ ਆਪਦਾ ਜਿਵੇਂ ਵੀ ਪਾਇਆ ਯੂਰੀਆ ਵਗੈਰਾ। ਤੇ ਆਹ ਜਿਹੜੀ ਫਸਲ ਦੇ ਵਿੱਚ ਮੈਂ ਖੜਾ, ਆਹ ਫਸਲ ਆ ਜਿਹੜੀ, ਆਹ ਤੁਸੀਂ ਦੇਖ ਸਕਦੇ ਹੋ ਸਾਰੇ ਵੀ। ਆਹ ਵੀ ਚਾਚਾ ਗੱਲ ਤੇਰੀ ਠੀਕ ਆ, ਇਹਦੇ ਵਿੱਚ ਨਾ ਕੋਈ
ਬਸ ਇੱਕ ਡੋਡੀ ਵਾਲਾ ਚੱਕਰ ਜ਼ਰੂਰ ਪੈ ਗਿਆ ਇੱਕ।
ਆਹ ਦੇਖੋ ਵੀਰੇ, ਸਾਰੇ ਦਾਣੇ ਕੋਈ ਐ ਨਹੀਂ ਹੈਗਾ ਵੀ ਕੋਈ ਦਾਣਾ ਇਹਦੇ ਵਿੱਚ ਜਿਹੜਾ ਹੁੰਦਾ ਗਾ ਖਾਲੀ ਆ, ਹਨਾ?
ਐਤਕੀਂ ਫਸਲ ਦਾ ਤਕਰੀਬਨ ਸਾਰੇ ਹਾਂ, ਫਸਲਾਂ ਤਾਂ ਐਤਕੀਂ ਸਾਰੀਆਂ ਹੀ ਵਧੀਆ ਨੇ ਲੈ। ਆਹ ਸਿਰੇ ਵਾਲਾ ਦਾਣਾ ਅੱਗੇ ਨਹੀਂ ਖਾਲੀ ਹੁੰਦੇ ਨੇ। ਫਸਲਾਂ ਤਾਂ ਐਤਕੀਂ ਸਾਰਿਆਂ ਦੀਆਂ ਠੀਕ ਨੇ ਖੈਰ।
ਸੋ ਚਾਚਾ, ਇੱਕ ਹੋਰ ਆਪਾਂ ਗੱਲ ਕਰਦੇ ਸੀ ਵੀ ਜਿਹੜਾ ਕਹਿੰਦੇ ਨੇਗੇ ਵੀ ਕੋਈ ਕਮੈਂਟ ਵੀਡੀਓ ਵੀ ਸੁਣੀ ਸੀ ਜਾਂ ਵੀ ਬੰਦਾ ਆਰਗੈਨਿਕ ਖੇਤੀ ਕਰਨ ਲੱਗਿਆ ਤੇ ਉਹਨੇ ਸਪਰੇਅ ਕਰਤੀ ਉਹਦੇ ਉੱਤੇ ਆਪਣੀ।
ਨਹੀਂ, ਉਹ ਊਈਂ ਗੱਲਾਂ ਚੱਲੀਆਂ ਸੀ ਬੈਠੀਆਂ ਸਾਡੀਆਂ ਕਿਤੇ।
ਓਕੇ।
ਉਹ ਕਹਿੰਦਾ ਵੀ ਕਣਕ ਦੇ ਉੱਪਰ ਲੱਸੀ ਦੀਆਂ ਸਪਰੇਹਾਂ ਕਰਦੇ ਸੀ, ਬਾਅਦ ਚ ਉਹਨਾਂ ਨੇ ਕਣਕ ਬੰਦਿਆਂ ਨੇ ਵਟਾ ਕੇ ਲਈ ਆ, ਮੰਨ ਉਹਨਾਂ ਨੂੰ ਖਾਣ 'ਚ ਪ੍ਰੋਬਲਮ ਆਉਣ ਲੱਗ ਗਈ ਕਣਕ।
ਠੀਕ ਹੈ।
ਇੱਕ ਤਾਂ ਮੰਨ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ ਜਿਹੜੇ ਆਰਗੈਨਿਕ ਖੇਤੀ ਕਰਦੇ।
ਠੀਕ ਹੈ।
ਵੀ ਜਿਹੜਾ ਅਸੀਂ ਆਪ ਦਾ ਤਜਰਬਾ ਕਰਦੇ ਹਾਂ, ਜਿਵੇਂ ਹੁਣ ਲੱਸੀ ਆ।
ਠੀਕ ਹੈ।
ਲੱਸੀ ਆਪਾਂ ਜ਼ਹਿਰ ਤੋਂ ਵਰਤਦੇ।
ਠੀਕ ਹੈ।
ਇਹ ਲੱਸੀ ਨੂੰ ਆਪਾਂ ਜ਼ਹਿਰ ਦੀ ਜਗ੍ਹਾ ਵਰਤਦੇ ਹਾਂ। ਇੱਕ ਤਾਂ ਉਹਦੀ ਮਾਤਰਾ ਆਪਾਂ ਨੂੰ ਜ਼ਰੂਰੀ ਪਤਾ ਹੋਣਾ ਚਾਹੀਦੀ ਆ, ਦੂਜੀ ਗੱਲ ਕਣਕ ਤੇ ਤਾਂ ਉਹਦੀ ਲੋੜ ਹੀ ਨਹੀਂ।
ਠੀਕ ਆ। ਕਾਰਨ ਕਣਕ ਤੇ ਕਿਉਂ ਲੋੜ?
ਕਣਕ ਤੇ ਸੁੰਡੀ ਤਾਂ ਕੋਈ ਪੈਂਦੀ ਨਹੀਂ ਕਣਕ ਨੂੰ, ਪਹਿਲਾਂ ਤੋਂ ਲੈ ਕੇ ਆਪਾਂ ਕੋਈ ਕਰੀ ਨਹੀਂ ਖਾਸ।
ਹਾਂ, ਠੀਕ ਹੈ।
ਮਾੜੀ ਮੋਟੀ ਕੋਈ ਤੇਲੇ ਦੀ ਉਹ ਆ ਸਕਦੀ ਹੈ ਸ਼ਿਕਾਇਤ ਕਣਕ ਤੇ, ਹੋਰ ਕੋਈ ਸੁੰਡੀ ਵਾਲੀ ਤਾਂ ਆਉਂਦੀ ਨਹੀਂ।
ਠੀਕ ਹੈ ਜੀ।
ਉਹ ਤੇ ਆਪਾਂ ਲਗਾਤਾਰ ਲੱਸੀ ਦੀਆਂ ਸਪਰੇਆਂ ਕਰਦਾ, ਮਕਸਦ ਹੀ ਕੋਈ ਨਹੀਂ।
ਹਾਂ, ਵਿੱਚ ਵੀ ਜੇਕਰ ਲੱਸੀ ਦੀ ਸਪਰੇਅ ਕਰਦਾ ਬੰਦਾ ਤਾਂ ਉਹਦਾ ਫਿਰ ਲੱਸੀ ਨੇ ਤਾਂ ਆਪਦਾ ਅਸਰ ਦਿਖਾਉਣਾ ਹੀ ਆ।
ਗੱਲ ਯਾਰ ਆਪਣਾ ਤਾਂ ਇਹ ਮੰਨਣਾ ਵੀ ਆਪਾਂ ਇੱਕ ਪਾਸਿਓਂ ਹਟ ਕੇ ਦੂਜੇ ਨੂੰ ਜ਼ਿਆਦੇ ਉਹ ਨਾ ਕਰੀਏ, ਜਿਹੜਾ ਆਪਾਂ ਮੁੜ ਕੇ ਉਹਤੇ ਨਿਰਭਰ ਹੋ ਜਾਈਏ।
ਠੀਕ ਹੈ।
ਹੁਣ ਆਪਾਂ ਉਹ ਚਰੀ ਖੜੀ ਆ।
ਠੀਕ ਹੈ।
ਉਹਦੇ ਤੇ ਆਪਾਂ ਆਹ ਨਿੰਮ ਦਾ ਤੇਲ ਆਉਂਦਾ, ਉਹਦੀਆਂ ਸਪਰੇਹਾਂ ਕਰੀਆਂ ਨੇ, ਉਹਦੀ ਆਪਾਂ ਨੂੰ ਮੰਨੋ ਨਾ ਬਕਾਇਦਾ ਲਿਖ ਕੇ ਦਿੱਤਾ ਵੀ 5 ml litre ਚ ਪਾਓ।
ਠੀਕ ਹੈ, ਨਿੰਮ ਦਾ ਤੇਲ।
ਨਿੰਮ ਦਾ ਤੇਲ। ਹੁਣ ਜੇ ਆਪਾਂ ਘਰੇ ਵੀ ਨਿੰਮ ਦਾ ਤੇਲ ਕਢਾਉਣਾ ਨਮੋਲੀਆਂ ਦਾ, ਤਾਂ ਉਹ 5 ml litre ਚ ਪਾ ਲਓ।
ਹਾਂ, ਉਹ ਜਦੋਂ ਕੰਪਨੀ ਜਿਹੜੀ ਕਿ ਤੇਲ ਤਾਂ ਉਹੀ ਹੈ।
ਹਾਂ, ਮੰਨ ਉਹਦੀਆਂ ਵੀ ਇੰਨੀਆਂ ਸਪਰੇਹਾਂ ਨਾ ਕਰੋ ਨਜਾਇਜ਼ ਜ਼ਿਆਦਾ ਵੀ ਆਪਾਂ ਤੀਏ ਦਿਨ ਚੌਥੇ ਦਿਨ, ਕੁਛ ਨਹੀਂ ਹੁੰਦਾ, ਜੇ 2-4% ਸੁੰਡੀ ਲੱਗਦੀ ਹੈ, ਲੱਗ ਕੇ ਹਟ ਜਾਂਦੀ ਪਹਿਲੀ ਗੱਲ ਤਾਂ ਇੱਕ ਚਾਰਾ ਜਿਹੜਾ ਉਹ ਆਪਾਂ ਬੀਜੀਏ ਹੀ ਉਹ ਜਿਹੜਾ ਵਿਦਆਊਟ ਸੁੰਡੀ ਆ, ਜਿਹਨੂੰ ਸੁੰਡੀ ਲੱਗਦੀ।
ਲੱਗ ਕੇ ਹਟ ਜਾਂਦੀ ਹੈ। ਚਾਰਾ ਉਹਨਾਂ 'ਚ ਕਿਹੜਾ ਕਿਹੜਾ ਆਉਂਦਾ?
ਦੇਸੀ ਬਾਜਰੇ ਆਪਣੇ, ਆਹ ਕਾਨੇ ਵਾਲਾ ਬਾਜਰਾ ਹੋ ਗਿਆ, ਦੇਸੀ ਬਾਜਰਾ ਹੋ ਗਿਆ, ਉਹਨੂੰ ਸੁੰਡੀ ਲੱਗਦੀ ਨਹੀਂ।
ਇਹਨਾਂ ਨੂੰ ਸੁੰਡੀ ਨਹੀਂ ਪੈਂਦੀ?
ਨਾ।
ਕਾਰਨ ਕੀ ਹੋ?
ਕਾਰਨ ਇਹਨਾਂ ਨੂੰ ਪਤਾ ਹੀ ਨਹੀਂ ਕੀ ਚੱਕਰ, ਇਹਨੂੰ ਪਹਿਲਾਂ ਤੋਂ ਹੀ ਸੁੰਡੀ ਲੱਗਦੀ, ਹੁਣ ਇਹਨੂੰ ਕਿਹੜਾ ਲੱਗਦੀ ਹੈ?
ਠੀਕ ਆ, ਜਿਹੜਾ ਆਪਣਾ ਬੀਜਿਆ ਹੋਇਆ ਇਹਨੂੰ ਵੀ ਸੁੰਡੀ।
ਹਾਂ, ਉਹ ਅਸੀਂ ਅਗੇਤੇ ਪਛੇਤੇ ਦੇ ਚੱਕਰ 'ਚ ਜਿਹੜੀਆਂ ਚਰੀਆਂ ਮੱਕੀਆਂ ਬੀਜਦੇ ਆ ਨਾ, ਤੇ ਉਹਨਾਂ ਨੂੰ ਸੁੰਡੀ ਜ਼ਿਆਦਾ ਲੱਗਦੀ।
ਠੀਕ ਹੈ।
ਜਿਹੜੀ ਟਾਈਮ ਤੇ ਆ ਕੇ ਚਰੀ ਬੀਜਦੇ, ਸੁੰਡੀ ਉਹਨੂੰ ਵੀ ਘੱਟ ਲੱਗਦੀ।
ਹਾਂ, ਜਿਹੜੀ ਚੀਜ਼ ਦਾ ਜਦੋਂ ਮੌਸਮ ਹੈ, ਜਦੋਂ ਉਦੋਂ ਉਹਨੂੰ ਵਰਤਦੇ ਆਪਾਂ, ਉਦੋਂ
ਜਦੋਂ ਆਪਾਂ ਅਗੇਤਾ ਪਛੇਤਾ ਲਾ ਲੈਂਦੇ ਆ, ਉਹ ਫਿਰ ਆਪਾਂ ਸਪਰੇਹਾਂ ਦੇ ਜ਼ੋਰ ਤੇ ਹੀ ਕੱਢਦੇ ਆ।
ਠੀਕ ਹੈ। ਠੀਕ ਹੈ।
ਖੈਰ ਇਹ ਬਾਜਰਾ ਜਿਹੜਾ ਕਾਨੇ ਵਾਲਾ, ਅਗੇਤਾ ਪਛੇਤਾ ਚੱਲ ਜਾਂਦਾ।
ਠੀਕ ਹੈ, ਇਹਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਕੋਈ ਸੁੰਡੀ ਨਹੀਂ ਪੈਂਦੀ। ਉਹਦਾ ਜੇ ਯਾਰ ਕਿਸੇ ਡਾਲ ਨੂੰ ਇੱਕ ਨੂੰ ਲੱਗ ਵੀ ਗਈ ਤਾਂ ਸਾਲਾ ਥੱਲੇ ਸਾਲੇ ਚੋਂ ਦੋ ਫੁੱਟਦੇ ਨੇ।
ਠੀਕ ਹੈ, ਇਹਦਾ ਫਟਾਰਾ ਵੱਧ ਆ।
ਫਟਾਰਾ ਵੱਧ ਆ ਇਹਦਾ, ਹੁਣ ਇੰਨਾ ਇੰਨਾ ਬੂਝਾ ਬਣਾ ਜਾਂਦਾ।
ਠੀਕ ਹੈ। ਸੋ ਚਾਚਾ, ਐਤਕੀਂ ਤੁਸੀਂ ਕਹਿੰਦੇ ਹੋ ਕਿ ਇੱਕ ਸਪਰੇਅ ਤਾਂ ਤੁਸੀਂ ਕਰੀ ਸੀਗੀ ਕੱਖਾਂ ਵਾਲੀ।
ਉਹ ਹਾਂ, ਕੱਖਾਂ ਵਾਲੀ ਦਵਾਈ ਪਾਈ ਸੀ।
ਕੱਖਾਂ ਵਾਲੀ ਦਵਾਈ ਪਾਈ ਸੀ।
ਹਾਂ।
ਤੇ ਇੱਕ ਤੇਲੇ ਦੀ ਕਰਨ ਦੀ ਕੀ ਲੋੜ ਪਈ ਸੀ ਤੁਹਾਨੂੰ ਇੰਨਾ?
ਉਹ ਬਸ ਯਾਰ ਇੱਕ ਤੀ ਐਂ ਸੀ, ਤੇਲਾ ਤਾਂ ਆਪਣੇ ਜੇ ਤੇਲਾ ਪਿਆ ਹੋਵੇ ਦੱਗੀਆਂ ਦੀਂਹਦੀਆਂ ਨੇ।
ਠੀਕ ਆ।
ਕਿਤੇ ਵੀ ਇੱਕ ਵੀ ਦੱਗੀ, ਤੇਲਾ ਉਦੋਂ ਵੀ ਹੈ ਨਹੀਂ ਸੀ।
ਠੀਕ ਆ।
ਉਦੋਂ ਕਿ ਕੇਰਾਂ ਸਾਰੇ ਹੀ ਚਲੋ ਮੈਨੂੰ ਵੀ ਵਿੱਚ ਕਹਿਣ ਲੱਗ ਗਏ, ਕਹਿੰਦੇ ਯਾਰ ਤੂੰ ਜੀਰੀ ਤੇਰੀ ਵਧੀਆ ਹੈਗੀ, ਇੱਕ ਸਪਰੇਅ ਕਰ ਦੇ, ਚੱਲ ਕਹਿੰਦੇ ਤੇਲੇ ਵਾਲੇ ਦਾ ਕਿਹੜਾ ਕੋਈ ਇੱਕ ਤਾਂ ਹੋਰ ਆ।
ਠੀਕ ਆ।
ਹੁਣ ਜੀਰੀ ਆਪਣੀ ਕਿਹੜਾ ਆਰਗੈਨਿਕ ਚ ਤਾਂ ਇਹ ਵਿਕਣੀ ਨਹੀਂ।
ਵਿਕਣੀ ਨਹੀਂ, ਹਾਂ, ਵਿਕਣੀ ਤਾਂ।
ਆਰਗੈਨਿਕ ਵਾਲਾ ਕਿਹੜਾ ਲੈਂਦਾ। ਦੂਜੀ ਗੱਲ ਹੁਣ ਜਿਹੜੀ ਆਪਾਂ ਸਪਰੇਅ ਕਰਦੇ ਥੱਲੇ ਤਾਂ ਡਿੱਗਦੀ ਨਹੀਂ ਤੇਲੇ ਵਾਲੀ ਤਾਂ।
ਹਾਂ।
ਉਹਦਾ ਉੱਪਰ ਹੀ ਪੈ ਗਈ ਇਹਦੇ।
ਠੀਕ ਆ।
ਕੋਈ ਹੁਣ ਚੱਲ ਇੱਕ ਫਿਰ ਮੈਂ ਵੀ ਤਹਿ ਕੇ ਇਹਨੂੰ ਤਾਂ ਚੱਲ ਆਪਾਂ ਧੱਬਾ ਹੀ ਲਵਾਇਆ ਸਪਰੇਅ ਕਰਕੇ ਵੀ ਕਰਤੀ, ਉਹ ਤਾਂ ਹੈ ਨਹੀਂ ਸੀ।
ਜ਼ਰੂਰਤ ਨਹੀਂ ਸੀ ਹੈਗੀ।
ਹੁਣ ਜਿਨ੍ਹਾਂ ਦੇ ਕਰੀਆਂ ਵੀਆਂ ਨੇ, ਹੁਣ ਜਿਹੜੇ ਆਹ ਲਾਲ ਪੱਤੇ ਦੀਂਹਦੇ ਨੇ ਵਿੱਚ, ਜਾਂ ਤਾਂ ਸਪਰੇਹਾਂ ਦਾ ਨੁਕਸ ਆ, ਜਾਂ ਇੱਥੇ ਮਾੜਾ ਮੋਟਾ ਤੇਲਾ ਮਨ ਹੈਗਾ ਸੀ।
ਠੀਕ ਹੈ। ਠੀਕ ਹੈ।
ਹਾਂ, ਆਪਣੇ ਕਿਤੇ ਵੀ ਤੈਨੂੰ ਪੂਰੇ ਖੇਤ ਦੇ ਵਿੱਚ ਨਾ ਇੱਧਰ ਨਾ ਇੱਧਰ ਕਿਤੇ ਦੀਂਹਦਾ, ਇੱਕੋ ਜਿਹੀ ਪਕਾਈ ਹੈ ਜੀ।
ਹਾਂ, ਮੈਂ ਉਹੀ ਕਹਿਣਾ, ਮੈਂ ਪਹਿਲਾਂ ਸਾਰੀ ਦੀ ਸਾਰੀ ਜੀਰੀ ਦੀ ਜਿਹੜੀ ਪਕਾਈ ਹੈ ਫਸਲ ਦੀ।
ਬਿਲਕੁਲ ਇੱਕੋ ਜਿਹੀ ਆ,
ਆਹ ਇੱਧਰਲੇ ਪਾਸੇ ਵੀ ਦਿਖਾ ਦੇ ਹੁਸਨੇ, ਆ ਵੀ ਇਹਨਾਂ ਦਾ ਇੱਕ ਟੋਟਲੀ ਸਾਰੀ ਦੀ ਸਾਰੀ, ਨਾਲੇ ਕਿ ਵਧੀਆ ਤਰੀਕੇ ਨਾਲ ਇਹਨਾਂ ਨੇ ਕਦੇ ਕੋਈ <clears throat> urea ਤਾਂ ਮੈਨੂੰ ਲੱਗਦਾ ਹੁਣ 3 ਸਾਲ ਹੋ ਗਏ ਖੇਤ ਨੂੰ ਦਿਖਾਏ ਨਹੀਂ।
ਸਾਰੀ ਇੱਕੋ ਜਿਹੀ ਪਕਾਈ ਆ। ਯੂਰੀਆ ਉਹ ਯਾਰ ਕੋਈ ਜਿਹੜੀ ਫਰਟੀਲਾਈਜ਼ਰ ਖਾਦ ਆ, ਉਹ ਆਪਾਂ ਕੋਈ ਵੀ ਨਹੀਂ ਦਿਖਾਈ।
ਠੀਕ ਆ। ਠੀਕ ਆ।
ਅਸਾਂ ਕੈਮੀਕਲ ਜੋ ਦੋ, ਇੱਕ ਕੱਖਾਂ ਵਾਲੀ ਦਵਾਈ ਵਰਤ ਲਈ, ਇੱਕ ਇਹ ਵਰਤ ਲਈ।
ਉਹ ਵੀ ਐਤਕੀਂ, ਹਾਂ।
ਉਹ ਐਤਕੀਂ ਦੋ ਚੀਜ਼ਾਂ ਵਰਤੀਆਂ ਨੇ, ਆਪਾਂ ਬਿਲਕੁਲ ਕੋਈ ਫਰਟੀਲਾਈਜ਼ਰ ਤਾਂ ਪਾਇਆ ਹੀ ਨਹੀਂ।
ਪਾਇਆ ਹੀ ਨਹੀਂ ਹੈਗਾ।
ਚਾਹੇ ਕੋਈ
ਅਗਲੀ ਜਿਹੜੀ ਹੁਣ ਆਪਾਂ ਇਹਨੂੰ ਕੱਟ ਕੇ ਕਣਕ, ਫਿਰ ਕਣਕ ਦਾ ਕੀ ਵਿਚਾਰ ਹੈ?
ਕਣਕਾਂ ਹੀ ਬੀਜਾਂਗੇ।
ਠੀਕ ਹੈ। ਸੋ ਦੋਸਤੋ, ਅਸੀਂ ਪਹਿਲਾਂ ਵੀ ਕਹਿੰਦੇ ਆ, ਹੁਣ ਵੀ ਕਹਿੰਦੇ ਆ ਵੀ ਜੇਕਰ ਕਿਸੇ ਵੀਰ ਨੇ ਕਣਕ ਲੈਣੀ ਹੋਈ ਤਾਂ ਚਾਚੇ ਨਾਲ ਸੰਪਰਕ ਜ਼ਰੂਰ ਕਰਿਓ। ਜਿੱਦਣੇ ਬੀਜਾਂਗੇ ਕਣਕ, ਉਦਣੇ ਵੀ ਦਿਖਾਵਾਂਗੇ। ਕਣਕ ਦੀਆਂ ਵੀਡੀਓਜ਼ ਵੀ ਅਸੀਂ ਪਾਉਂਦੇ ਰਹਿੰਦੇ ਆ, ਪਿਛਲੇ
ਯਾਰ ਆਪਾਂ ਜਿਹੜੀ ਅੱਗੇ ਵੀ ਕਹਿੰਦੇ ਆ ਵੀ ਜਿਹੜੀ ਚੀਜ਼ ਆਪਾਂ ਦੱਸਾਂਗੇ, ਉਹਤੋਂ ਵੱਧ ਭਾਈ ਵੀ ਬੰਦਾ ਕੋਈ ਆ ਕੇ ਸਬੂਤ ਕਰ ਦੇਵੇ ਤਾਂ ਭਾਈ ਆਪਾਂ 1-1 ਕਰੋੜ ਰੁਪਈਆ ਇਨਾਮ ਦੇਵਾਂਗੇ ਬੰਦੇ ਨੂੰ।
ਠੀਕ ਆ, ਸੋ ਦੋਸਤੋ,
ਆਪਾਂ ਜਿਹੜਾ ਕੁਝ ਪਾਉਣੇ ਆ, ਦੇਖ, ਜ਼ਰੂਰਤ ਨਹੀਂ ਆਪਾਂ ਨੂੰ ਜ਼ਿਆਦੇ, ਜੇ ਜਿਵੇਂ ਉਹ ਚਰੀ ਆ, ਜੇ ਉਹਨੂੰ ਜ਼ਿਆਦੇ ਸੁੰਡੀ ਦੀ ਵੀ ਮਾਤਰਾ ਅਨੁਸਾਰ ਨਾਲ ਆਪਾਂ ਜੇ ਕੋਈ ਇੱਕ ਅੱਧੀ ਸਪਰੇਅ ਕਾਹੇ ਦੀ ਕਰ ਲਾਂਗੇ, ਤਾਂ ਉਹਦਾ ਕੋਈ ਉਹ ਬਾਹਲਾ ਨੁਕਸਾਨ ਨਹੀਂ।
ਠੀਕ ਆ, ਠੀਕ ਆ,
ਜੇ ਹੁਣ ਯੂਰੀਆ ਬੰਦਾ ਜੇ ਕਿਸੇ ਨੇ ਮੰਨ ਲਓ ਸ਼ੁਰੂਆਤ ਕਰਨੀ ਆ, ਵੀ ਘਟਾਉਣ ਲੱਗ ਜਾਓ ਯੂਰੀਆ, ਦੇਸੀ ਖਾਦਾਂ ਵਧਾਉਣ ਲੱਗ ਜਾਓ।
ਠੀਕ ਆ, ਠੀਕ ਆ।
ਦੇਸੀ ਰੇਹ ਰੂੜੀ ਦਾ ਹੋ ਗਿਆ।
ਠੀਕ ਆ।
ਤੇ ਜੇ ਆਪਾਂ ਗੱਲ ਤਾਂ ਵਧਾ ਰਹੇ ਜਿਹੜੇ ਆਪਾਂ ਚੀਜ਼ ਆਪਾਂ ਯਾਰ ਹੱਦ ਤੋਂ ਵੱਧ ਖਾ ਲਈਏ।
ਵਧਾਏ ਤਾਂ ਆਪਾਂ ਹੀ ਨੇ, ਉਹੀ ਚੀਜ਼ ਆ, ਫਰਕ ਠੀਕ ਹੈ।
ਨਹੀਂ, ਆਪਾਂ ਨਹੀਂ ਵਧਾਏ ਇਹ। ਵਧਾਏ ਤਾਂ ਪੜ੍ਹੇ ਲਿਖੇ ਯੂਨੀਵਰਸਿਟੀ ਵਾਲੇ ਡਾਕਟਰਾਂ ਨੇ।
ਠੀਕ ਆ।
ਜਿਹੜੇ ਉਹ ਬੈਠੇ ਨੇ, ਉਹਨਾਂ ਨੇ ਆ ਕੇ ਬੜੀਆਂ ਬੜੀਆਂ ਕੰਪਨੀਆਂ ਦਾ ਆਪਾਂ ਨੂੰ ਲਿਆ ਲਿਆ ਸਮਾਨ ਦਿੱਤਾ।
ਠੀਕ ਆ।
ਆਹ ਪਾਓ, ਆਹ ਪਾਓ।
ਠੀਕ ਆ।
ਅਸੀਂ ਉਹਨਾਂ ਦੇ ਮਗਰ ਲੱਗਦੇ ਗਏ।
ਠੀਕ ਆ।
ਹੁਣ ਉਹਦੇ ਵੀ ਆਪਾਂ ਗੱਲ ਕਰਦੇ ਵੀ ਆਪਣਾ ਸੈਂਪਲ ਹੋ ਸਕਦਾ ਫੇਲ ਕਰ ਦੇਣ।
ਠੀਕ ਆ।
ਜੇ ਆਪਾਂ ਮਿੱਟੀ ਵੀ ਟੈਸਟ ਕਰਾਉਣੇ, ਹੋ ਸਕਦਾ ਆਪਣੀ ਇਹ ਵੀ ਫੇਲ ਕਰ ਦੇਣ।
ਠੀਕ ਆ। ਕਿਉਂਕਿ ਉਹ ਚਾਹੁੰਦੇ ਨਹੀਂ ਵੀ ਲੋਕ ਕੁਦਰਤੀ ਖੇਤੀ ਵੱਲ ਨੂੰ ਜਾਣ, ਉਹ ਨਹੀਂ ਚਾਹੁੰਦੇ ਇਹ ਚੀਜ਼।
ਕੁਦਰਤੀ ਖੇਤੀ ਨਾਲ ਕਿੱਡੀ, ਮੈਨੂੰ ਐਂ ਦੱਸ ਤੂੰ, ਆਪਾਂ ਅਰਬਾਂ ਖਰਬਾਂ ਦਾ ਯੂਰੀਆ ਤੇ ਡੀਏਪੀ ਪਾਉਣੇ ਆ। ਹੁਣ ਬੈਂਕਾਂ 'ਚ ਚੱਲ, ਸੋਸਾਇਟੀ 'ਚ ਮੈਂਬਰ ਆ ਮੈਂ।
ਹਾਂ।
ਹੁਣ ਡੇਲੀ ਤੜਕੇ ਤੋਂ ਲੈ ਕੇ ਆਥਣ ਤੱਕ ਚਾਰ ਚਾਰ ਫੋਨ ਆਉਂਦੇ, ਡੀਏਪੀ ਕਿੱਦੇ ਵੰਡੋਗੇ?
ਠੀਕ ਹੈ।
ਡੀਏਪੀ ਕਿੱਦੇ ਵੰਡੋਗੇ? ਆਪਾਂ ਜਿਹੜੀ ਤਾਂ ਉਹਨਾਂ ਤੋਂ ਚੀਜ਼ ਖਰੀਦਣੀ ਆ, ਉਹ ਤਾਂ ਅਸੀਂ ਲਾਈਨਾਂ 'ਚ ਲੱਗ ਲੱਗ ਖਰੀਦਦੇ ਆ। ਜਿਹੜੀ ਅਸੀਂ ਵੇਚਣੀ ਆ, ਉਹ ਅਸੀਂ ਉਹਨਾਂ ਦੇ ਮਗਰ ਫਿਰ ਫਿਰ ਵੇਚਦੇ ਆ, ਯਾਰ ਸਾਡੀ ਲੈ ਲਓ, ਸਾਡੀ ਲੈ ਲਓ ਜੀ।
ਸਹੀ ਗੱਲ।
ਯਾਰ ਸਾਡੀ ਜਾ ਖਰੀਦ ਲਓ ਭਾਈ, ਅਸੀਂ ਆਹ ਲੈ ਕੇ ਆਹ ਲੈ ਕੇ। ਕਿਤੇ ਹੈਗਾ ਕੋਈ ਆਪਣੇ ਖੇਤ 'ਚ ਖਰੀਦਣਾ?
ਨਹੀਂ ਹੈ।
ਫਿਰ
ਇਹ ਚੀਜ਼ ਦਾ ਫਰਕ ਤਾਂ ਬਹੁਤ ਹੈ।
ਕਿਸਾਨ ਨੂੰ ਕੁਛ ਕਰਨ ਦੀ ਲੋੜ ਨਹੀਂ, ਕਿਸਾਨ ਆਪਦੀ ਇੱਥੋਂ ਖੇਤੀ ਤੋਂ
ਠੀਕ ਹੈ।
ਪੂਰੇ ਸਾਰੇ ਕਾਹੇ ਦੀਆਂ ਗੋਡੀਆਂ ਲਵਾ ਸਕਦਾ।
ਕੱਲੀ ਖੇਤੀ ਤੋਂ, ਜੇ ਸਹੀ ਤਰੀਕੇ ਨਾਲ ਚੱਲੇ।
ਕੱਲੀ ਖੇਤੀ ਤੋਂ।
ਠੀਕ ਹੈ।
ਹੁਣ ਐ ਲਾ ਲਾ, ਬੀਜਣ ਤੋਂ ਲੈ ਕੇ ਵੱਢਣ ਤੱਕ ਕਿੰਨੀ ਮਸ਼ੀਨਰੀ ਵਰਤਦੇ ਅਸੀਂ।
ਬਿਲਕੁਲ ਜੀ।
ਕਿਹੜੇ ਕਿਹੜੇ ਬੜੇ ਬੜੇ ਕਾਰਖਾਨੇ ਲਾਏ ਫਿਰਦੇ ਨੇ।
ਹਾਂ।
ਕਿਹਦੇ ਸਿਰ ਤੇ ਚੱਲਦੇ ਨੇ? ਉਹ ਜੱਟਾਂ ਦੇ।
ਕਿਸਾਨਾਂ ਦੇ ਸਿਰ ਤੇ ਚੱਲਦੇ। ਪੰਜਾਬ ਤਾਂ ਸਾਰੇ ਦਾ ਸਾਰਾ ਹੀ ਕਿਸਾਨਾਂ ਦੇ ਸਿਰ ਤੇ ਚੱਲਦਾ।
ਕੱਲਾ ਪੰਜਾਬ ਕੀ ਯਾਰ, ਪੂਰੇ ਵਰਲਡ ਦੇ ਇਹੀ ਕੁਛ।
ਠੀਕ ਹੈ, ਸੰਸਾਰ ਹੀ ਕਿਸਾਨਾਂ ਦੇ ਹਾਂ, ਇਹ ਹਕੀਕਤ।
ਇਹ ਮੰਨਣਾ ਪਊ। ਹਾਂ, ਸਾਨੂੰ ਕਿਤੇ ਧਰਨੇ ਲਾਉਣ ਦੀ ਲੋੜ ਨਹੀਂ, ਸਾਨੂੰ ਕੋਈ ਕਰਨ ਦੀ ਲੋੜ ਨਹੀਂ, ਆਪਦੀ ਬੀਜੋ ਜਿਹੇ ਜਿਹੀ ਹੈਗੀ ਆ, ਖਾਓ। ਆਪਾਂ ਇਹ ਮਨ ਸੋਚ ਹੁੰਦੀ ਤੀ, ਉਹ ਕਰ ਵੀ ਦਿੱਤਾ। ਅਗਲਾ ਹਰੇਕ ਕਹਿੰਦਾ ਨਹੀਂ ਕਿਹੜਾ ਆਖੇ ਲੱਗਦਾ।
ਹਾਂ।
ਆਪਾਂ ਮੰਨ ਕੇ ਚੱਲੇ ਤੀ ਵੀ ਆਪਾਂ ਜਿਹੜਾ ਕੁਛ ਹੋਊ ਉਹ ਹੋਏ ਤੀ ਉਹ ਆ ਖੜੀ ਹੈ ਜੀਰੀ ਤੇਰੇ ਸਾਹਮਣੇ।
ਬਿਲਕੁਲ, ਜਮਾਂ ਬਿਲਕੁਲ।
ਝਾੜ ਵੀ ਦੱਸਾਂ ਇਹਦੀ ਕਿੰਨਾ ਨਿਕਲਦਾ।
ਜਿੱਦਣੇ ਆਪਾਂ ਵੱਢਾਂਗੇ, ਉਦਣੇ ਆਪਾਂ ਵੀਡੀਓ।
ਅਗਲੀ ਵਾਰ ਨੂੰ ਇਹਦੂੰ ਵਧੂਗਾ ਹੀ ਭੋਰਾ, ਘਟਦਾ ਨਹੀਂ।
ਘਟਦਾ ਨਹੀਂ।
ਕਿਉਂ ਇਹ ਕੀ ਜਿਹੜਾ ਦੇਸੀ ਰੇਹ ਪਾਉਣੇ ਆਪਾਂ, ਇਹ 3 ਸਾਲ ਤੱਕ ਕੰਮ ਕਰਦਾ ਰਹਿੰਦਾ।
ਠੀਕ ਹੈ। ਠੀਕ ਹੈ, ਪਾਉਣਾ ਆਪਾਂ ਹਰ ਸਾਲ ਹੈਗੀ ਹੈ।
ਪਾਉਣਾ ਆਪਾਂ ਹਰ, ਐਤਕੀਂ ਤਾਂ ਆਪਾਂ ਐਤਕੀਂ ਜ਼ਿਆਦਾ ਦੇਸੀ ਰੇਹ ਤਾਂ ਐਤਕੀਂ ਹੀ ਪਾਇਆ।
ਠੀਕ ਆ।
ਫੁੱਲ ਜਿੰਨਾ ਆਪਾਂ ਵਿੱਘਾ ਟਰਾਲੀ ਪਾਤੀ ਤੀ ਐਤਕੀਂ।
ਠੀਕ ਆ।
ਤੇ ਇਹਨੇ ਹੁਣ ਅਗਲੇ ਸਾਲ ਨੂੰ ਤਾਂ ਫੇਰ ਪਤਾ, ਅਗਲੇ ਸਾਲ ਨੂੰ ਆਪਾਂ ਡੋਜ਼ ਪੂਰਾ ਘਟਾ ਕੇ ਪਾਵਾਂਗੇ ਦੇਸੀ ਰੇਹ ਦੀ ਹੁਣ ਨੂੰ।
ਠੀਕ ਆ।
ਤੇ ਕਿਉਂ ਇਹਦੀ ਡੋਜ਼ ਨਾਲ ਰਲੀ ਜਾਣੀ ਆ।
ਠੀਕ ਆ।
ਹੁਣ ਵਿੱਚ ਬੰਦੇ ਕਹਿੰਦੇ ਵੀ ਦੇਸੀ ਰੇਹ ਨਾ, ਜਾਂ ਆਪਾਂ ਉਹਦੇ ਵੀ ਗੱਲ ਕਰੀ ਤੀ ਵੀ ਡੋਡੀ ਦੇਸੀ ਰੇਹ ਨਾਲ ਜ਼ਿਆਦਾ ਪੈਂਦੀ ਆ।
ਠੀਕ ਆ।
ਉਹ ਆਪਣੀ ਦੱਗੀ 'ਚ ਸਭ ਤੋਂ ਜ਼ਿਆਦਾ ਦੇਸੀ ਰੇਹ ਪਿਆ ਪਿਆ।
ਠੀਕ ਆ।
ਓਨੇ ਥਾਂ 'ਚ ਭੋਰਾ ਡੋਡੀ।
ਜਿੱਥੇ ਵੱਧ ਦੇਸੀ ਰੇਹ ਪਿਆ ਉੱਥੇ।
ਹਾਂ, ਕਾਰਨ ਉਹ ਇਹਦੇ ਨੌ 5-4 ਦਿਨ ਨਿੱਸਰ 'ਚ ਲੇਟ ਹੋ ਗਈ।
ਠੀਕ ਆ।
ਜ਼ਿਆਦਾ ਤਕੜੀ ਕਰਕੇ।
ਠੀਕ ਆ।
ਇਹ ਡੋਡੀ ਉਦੋਂ ਹੀ 5-7 ਦਿਨਾਂ 'ਚ ਪਈ ਆ, ਜਿਹੜੀ ਮੀਂਹ ਤੋਂ ਬਾਅਦ ਨਿੱਸਰ ਕੇ ਬੱਲੀਆਂ ਟੇਢੀਆਂ ਹੁੰਦੀਆਂ ਤੇ ਉਦੋਂ ਗਰਮੈਸ਼ ਪਈ।
ਠੀਕ ਆ।
ਉਹ ਗਰਮੈਸ਼ ਦਾ ਕਾਰਨ ਆ ਡੋਡੀ।
ਬਿਲਕੁਲ, ਬਿਲਕੁਲ।
ਹਾਂ, ਹੋਰ ਕੋਈ ਕਿਸੇ ਦੇ ਇਹਨਾਂ ਕੋਈ ਦਵਾਈ ਨਾਲ ਰੁਕਦੀ ਆ, ਨਾ ਕੁਛ ਹੋਰ।
ਠੀਕ ਆ।
ਕਹਿਣ ਦੀਆਂ ਗੱਲਾਂ ਨੇ।
ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੁਸੀਂ ਜਿਹੜੀ ਚੀਜ਼ ਨੂੰ ਚੱਲੇ ਹੋ, ਉਹਦੇ ਲਈ ਤੁਹਾਡਾ ਧੰਨਵਾਦ ਆ। ਸੋ ਅਗਲੀ ਵੀਡੀਓ ਚਾਚਾ ਦੱਸਣਾ, ਜਿੱਦਣ ਆਪਾਂ ਕਟਾਈ ਕਰਾਂਗੇ ਉਦਣ ਵੀ ਦੱਸਾਂਗੇ ਤੇ ਉਦਣ ਆਪਾਂ ਦਿਖਾਵਾਂਗੇ ਵੀ ਭਾਈ ਇੱਕ ਦੋ ਟਰਾਲੀਆਂ ਜਿਹੜੀਆਂ ਭਰੀਆਂ ਨੇ ਸਾਡੀਆਂ ਜਾਂ ਜਿੰਨਾ ਕੁਛ ਵੀ ਹੋਇਆ, ਉਦੋਂ ਬਾਅਦ ਆਪਾਂ ਦੱਸਾਂਗੇ ਵੀ ਇਹ ਨਿਕਲੀ ਸਾਡੀ ਵਿੱਘੇ ਚੋਂ ਜਾਂ
ਦੀਵਾਲੀ ਤੋਂ ਦੂਏ ਦਿਨ ਯਾਰ, ਜੇ 6 ਕੁਇੰਟਲ ਦੀ ਜੀਰੀ ਆਪਣੀ ਨਿਕਲਦੀ ਆ, ਆਪਾਂ ਮੂਹਰੇ ਆ।
ਠੀਕ ਹੈ। ਆਪਾਂ ਦੂਜਿਆਂ ਨਾਲੋਂ ਮੂਹਰੇ ਆ।
ਹਾਂ।
ਠੀਕ ਹੈ।
ਕਿਉਂ ਖਰਚਾ ਆਪਣਾ ਹਰ ਫਸਲ ਤੇ ਅੱਗੇ ਨਾਲੋਂ ਘਟ ਰਿਹਾ ਹੁਣ।
ਹਾਂ, ਵੱਧਦਾ ਨਹੀਂ ਹੈਗਾ।
ਹਾਂ, ਪਹਿਲਾਂ ਪਹਿਲਾਂ ਤਾਂ ਹੋਇਆ ਬਹੁਤ।
ਠੀਕ ਹੈ।
ਪਹਿਲਾਂ ਆਪਾਂ ਘੱਟ ਵਾਲੀਆਂ ਸਪਰੇਹਾਂ ਕਰਤੀਆਂ ਸੀ, ਘੱਟੋ ਘੱਟ ਮਨ ਗਿਣਤੀ ਨਹੀਂ ਕੋਈ ਤੋਂ ਪਹਿਲਾਂ ਹੀ ਇੰਨੀਆਂ ਕਰਦੇ ਸੀ।
ਠੀਕ ਹੈ।
ਐਤਕੀਂ ਇੱਕ ਸਪਰੇਅ ਕਰਨ ਲੱਗੇ ਸੀ, ਉਹ ਉੱਥੇ ਜਾ ਕੇ ਬੰਦ ਕਰਤੀ।
ਠੀਕ ਹੈ, ਵੀ ਕਰਨੀ ਨਹੀਂ ਹੈਗੀ।
ਹਾਂ, ਨਾ ਮੀਂਹ ਪੈ ਗਿਆ, ਇੱਕ ਤਾਂ ਕਰਨ ਲੱਗੇ ਸੀ।
ਅੱਛਾ, ਮੀਂਹ ਪੈਣ ਕਰਕੇ ਆਪਾਂ ਨੂੰ ਬੰਦ ਕਰਨੀ।
ਮੀਂਹ ਪੈਣ ਲੱਗ ਗਿਆ, ਉੱਥੇ ਬੰਦ ਹੋ ਗਈ।
ਚਲੋ, ਧੰਨਵਾਦ ਆ ਤੁਹਾਡਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਕਿੰਨੀ ਕੁ ਜਿਹੜੀ ਪੈਦਾਵਾਰ ਹੋਈ ਆ, ਕਿਉਂਕਿ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਇਹ ਕਾਸ਼ਤ ਕਰੀ ਆ ਚਾਚੇ ਨੇ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਕਰਿਓ। ਆਪਣਾ ਚੈਨਲ ਹੈ Gogi Tibbe Wala YouTube ਤੇ, ਸੋ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਵੀਡੀਓ ਚੰਗੀ ਲੱਗੇ, ਲਾਈਕ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।